ਚਰਚਾ ਉਦੋਂ ਛਿੜ ਜਾਂਦੀ ਹੈ ਕਿਉਂਕਿ ਮੁੱਖ ਮੰਤਰੀ ਬੋਲਣ, ਚਰਚਾ ਨਾ ਹੋਵੇ, ਹੋ ਨਹੀਂ ਸਕਦਾ। ਮੁੱਖ ਮੰਤਰੀ bhagwant mann ਕਹਿੰਦੇ ਕਿ ਬੀਬਾ harsimrat ਕੌਰ ਬਾਦਲ ਚਾਹੇ ਲੋਕ ਸਭਾ ਮੈਂਬਰ ਜ਼ਰੂਰ ਨੇ, ਪਰ ਉਹ ਤੱਕੜੀ ਵਾਲੀ ਜਿਹੜੀ ਗੱਲ ਕਰ ਗਏ ਨਾ ਮਾਘੀ ਮੇਲੇ ਤੇ, ਉਹ ਬੜੀ ਗਲਤ ਕੀਤੀ ਹੈ, ਉਹ ਸ਼ੋਭਾ ਨਹੀਂ ਦਿੰਦੀ। ਤੱਕੜੀ ਹੈ ਜਿਹੜੀ ਬਾਬੇ ਨਾਨਕ ਦੀ, ਕਿੱਥੇ ਤੱਕੜੀ ਉੱਚੀ ਤੱਕੜੀ 13-13 ਤੋਲਦੀ ਹੈ, ਇਹ ਆਪਦੇ ਹਿਸਾਬ ਨਾਲ ਹੀ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ।
ਕਿਉਂਕਿ ਜਿੱਥੋਂ ਤੱਕ ਤੇ ਮੁੱਖ ਮੰਤਰੀ bhagwant mann ਦਾ ਸਵਾਲ ਆ, ਦੇਖੋ ਪੰਜਾਬ ਦੇ ਵਿੱਚ ਕੋਈ ਅਜਿਹਾ ਪੱਤਰਕਾਰ ਨਹੀਂ ਹੈ, ਕੋਈ ਅਜਿਹਾ ਲੀਡਰ ਨਹੀਂ ਹੈ, ਕੋਈ ਅਜਿਹਾ ਪੋਲੀਟੀਸ਼ੀਅਨ ਨਹੀਂ ਹੈ, ਕੋਈ ਇਹੋ ਜਿਹਾ ਮੋਟੀਵੇਸ਼ਨਲ ਸਪੀਕਰ ਨਹੀਂ ਹੈਗਾ ਕਿ ਜਿਹੜਾ bhagwant mann ਦਾ ਕੋਈ ਮੁਕਾਬਲਾ ਕਰ ਸਕੇ, ਚਾਹੇ ਉਹ ਕਿਸੇ ਨੂੰ ਟਿੱਚਰ ਕਰੇ, ਚਾਹੇ ਕਿਸੇ ਦੇ ਨਾਲ ਗੱਲਬਾਤ ਕਰੇ। ਮਤਲਬ bhagwant mann ਹੋਣੀ ਤੇ ਇਹ ਕਿ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਸਕਦੇ, ਕਿਉਂਕਿ ਉਹਨਾਂ ਦੀ ਕਲਾ ਹੀ ਹੈ, ਉਸ ਕਲਾ ਦੇ ਬਦੌਲਤ ਹੀ ਉਹ ਸੂਬੇ ਦੀ ਮੁੱਖ ਮੰਤਰੀ ਦੇ ਤੌਰ ਤੇ ਅੱਜ ਉਹ ਸੇਵਾ ਕਰ ਰਹੇ ਹੈਗੇ ਨੇ। ਹੁਣ ਸਵਾਲ ਜਿੱਥੋਂ ਤੱਕ harsimrat ਕੌਰ ਬਾਦਲ ਦਾ, ਦੇਖੋ ਇੱਕ ਤੱਕੜੀ ਬਾਬੇ ਨਾਨਕ ਦੀ, ਇੱਕ shiromani akali dal ਦੀ ਤੱਕੜੀ ਹੈ। shiromani akali dal ਵਾਲਿਆਂ ਨੂੰ ਦਿਨ ਦੇ ਵਿੱਚ ਕਈ ਵਾਰ ਝੂਠ ਬੋਲਣਾ ਪੈਂਦਾ, ਕਈ ਵਾਰ ਉਹਨਾਂ ਨੂੰ ਫਰੇਬ ਕਰਨੇ ਪੈਂਦੇ, ਕਈ ਵਾਰ ਉਹਨਾਂ ਨੂੰ ਸਮਝੌਤੇ ਕਰਨੇ ਪੈਂਦੇ, ਕਦੇ ਸੱਚ ਕਦੇ ਝੂਠ, ਕਦੇ ਧੋਖੇ ਕਰਨੇ ਪੈਂਦੇ ਹੈਗੇ ਨੇ, ਕਿਉਂਕਿ ਸਿਆਸਤ ਦੇ ਵਿੱਚ ਸੱਚ ਤੇ ਚੱਲਦਾ ਨਹੀਂ, ਇੱਥੇ ਤੇ ਧੋਖੇ ਚੱਲਦੇ ਨੇ, ਮੌਕਾ ਪ੍ਰਸਤ ਚੱਲਦੇ ਹੈਗੇ ਨੇ ਕਿ ਲੋੜ ਪੈਣ ਤੇ ਬੀਜੇਪੀ ਨਾਲ ਸਮਝੌਤਾ ਕਰ, ਲੋੜ ਪੈਣ ਤੇ ਤੋੜ ਦੋ, ਕੱਲ੍ਹ ਨੂੰ ਫੇਰ ਬੀਜੇਪੀ ਨਾਲ ਸਮਝੌਤਾ ਹੋ ਚੁੱਕਾ, ਤੇ ਉਹ ਬਾਬੇ ਨਾਨਕ ਦੀ ਤੱਕੜੀ ਨਹੀਂ ਹੋ ਸਕਦੀ। harsimrat ਕੌਰ ਬਾਦਲ ਨੂੰ ਇਹੋ ਜਿਹੀ ਸਟੇਟਮੈਂਟ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ, ਤੁਸੀਂ ਉਸ ਪਾਰਟੀ ਨਾਲ ਤਾਲੁਕ ਰੱਖਦੇ ਹੋ ਜਿਹਦਾ ਫਲਸਫਾ ਕਹਿ ਰਹੇ ਕਿ ਅਸੀਂ ਬਾਬੇ ਨਾਨਕ ਦੀ ਬਾਣੀ ਦੇ ਫਲਸਫੇ ਤੇ ਚੱਲਦੇ ਜਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਤੇ ਚੱਲਦੇ। ਉਹ ਬਾਬੇ ਨਾਨਕ ਦੀ ਤੱਕੜੀ ਆ, ਉਹ 13-13 ਤੋਲਦੀ ਆ। ਤੁਸੀਂ 13-13 ਕਿੱਥੇ? ਤੁਸੀਂ ਕੌਮ ਦੀ ਖਾਤਰ ਕੁਛ ਤੋਲਿਆ? ਤੁਹਾਡੀ ਤੱਕੜੀ ਤੇ ਬੜਿਆਂ ਦਾ ਇਨਸਾਫ ਕਰ ਸਕਦੀ ਸੀ। ਤੁਹਾਡੀ ਤੱਕੜੀ ਜੇ ਹੁੰਦੀ ਤੇ 1978 ਜਿਹੜਾ ਨਿਰੰਕਾਰੀ ਕਾਂਡ ਦੇ ਵਿੱਚ 13 ਜਿਹੜੇ ਨੇ ਬੇਕਸੂਰ ਸਿੱਖ ਨਾ ਮਰਦੇ। ਤੁਹਾਡੀ ਤੱਕੜੀ ਸੱਚੀ ਹੁੰਦੀ ਤੇ ਨਕੋਦਰ ਕਾਂਡ ਨਾ ਹੁੰਦਾ। ਤੁਹਾਡੀ ਤੱਕੜੀ ਸੱਚੀ ਹੁੰਦੀ ਤੇ ਬਹਿਬਲ ਕਲਾਂ ਬਰਗਾੜੀ ਕੋਟਕਪੂਰਾ ਕਾਂਡ ਨਾ ਹੁੰਦਾ। ਤੁਹਾਡੀ ਤੱਕੜੀ ਹੁੰਦੀ ਤੇ ਜਿਹੜੇ ਨੇ ਜਸਵੰਤ ਸਿੰਘ ਖਾਲੜਾ ਨੂੰ ਇਨਸਾਫ ਮਿਲ ਜਾਂਦਾ। ਤੁਹਾਡੀ ਤੱਕੜੀ 'ਚ ਸੱਚ ਤੋਲਿਆ ਜਾਂਦਾ ਤੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਇਨਸਾਫ ਮਿਲ ਜਾਂਦਾ ਨਾ, ਕਿਹਨੂੰ ਕਿਹਨੂੰ ਨਾ ਮਿਲਦਾ। ਤੇ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਾਬੇ ਨਾਨਕ ਦੀ ਤੱਕੜੀ, ਬਾਬੇ ਨਾਨਕ ਦੇ ਨਾਲ ਕਿਉਂ ਤੁਲਨਾ ਕਰਨੀ? ਉਹਦੀ ਤੱਕੜੀ ਦੇ ਵਿੱਚ ਤੇ 13-13 ਤੋਲੀਆਂ ਜਿਹੜੀ ਅੱਜ ਕੱਲ੍ਹ ਪੂਰੀ ਦੁਨੀਆ ਗਵਾਹੀ ਦੇ ਰਹੀ ਹੈਗੀ ਨੇ, ਤੇ ਤੁਹਾਡੀ ਤੱਕੜੀ ਦੀ ਕੌਣ ਗਵਾਹੀ ਦੇ ਰਿਹਾ ਹੈਗਾ ਨਾ? ਉਹ ਸਹੀ ਆ। ਉਹਦੇ 'ਚ bhagwant mann ਹੁਣਾਂ ਨੇ ਕਿਹਾ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਿਉਂ ਚੁੱਪ ਹੈਗਾ? ਮਤਲਬ ਇਹ ਹੈ ਕਿ ਧਾਮੀ ਸਾਹਿਬ ਇਸ ਕਰਕੇ ਨਹੀਂ ਬੋਲੇ ਕਿ ਜੇ ਮੈਂ ਬੋਲੂੰਗਾ, ਹੋ ਸਕਦਾ ਕਿ ਹੋਰ ਕਿਸੇ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ, ਲੀਡਰ ਦੇ ਖਿਲਾਫ ਧਾਮੀ ਸਾਹਿਬ ਬੋਲ ਦੇਣ, ਲੇਕਿਨ ਬਾਦਲ ਪਰਿਵਾਰ ਦੇ ਖਿਲਾਫ ਨਹੀਂ ਬੋਲ ਸਕਦੇ। ਜਿੱਦਣ ਉਹਨੇ ਬੋਲਿਆ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਾਂ ਬੀਬੀ harsimrat ਕੌਰ ਬਾਦਲ, ਅਗਲੇ ਦਿਨ ਹੀ ਕੁਰਸੀ ਚਲੀ ਜਾਣੀ ਹੈਗੀ ਆ। ਇਸ ਕਰਕੇ ਕੋਈ ਵੀ ਲੀਡਰ ਆਗਾ, ਮੈਨੂੰ ਇਹ ਲੱਗਦਾ ਕਿ ਚਾਹੇ ਉਹ harsimrat ਕੌਰ ਬਾਦਲ ਆ, ਚਾਹੇ ਕੋਈ ਹੋਰ ਲੀਡਰ ਕਿਸੇ ਵੀ ਪਾਰਟੀ ਦਾ, ਗੁਰੂ ਦੇ ਫਲਸਫੇ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ, ਬਾਬੇ ਨਾਨਕ ਦੀ ਤੱਕੜੀ ਦੇ ਨਾਲ ਜੇ ਤੁਸੀਂ ਤੋਲੋਗੇ ਤੇ ਉਹ ਤੇ ਇੱਕ ਮੂਰਖਤਾ ਹੋ ਸਕਦੀ, ਇਸ ਤੋਂ ਵੱਡਾ ਕੀ ਕਹਿ ਸਕਦੇ। ਇਸ ਕਰਕੇ ਇਹ ਜਿਹੜਾ ਮਸਲਾ ਆ ਨਾ ਕਿ ਜਿਹੜਾ ਉਹਨਾਂ ਨੇ ਮਾਘੀ ਦੇ ਮੇਲੇ ਤੇ ਕਾਨਫਰੰਸ ਦੇ ਦੌਰਾਨ, ਹੋ ਸਕਦਾ ਕਿ ਬੋਲਦਿਆਂ ਬੋਲਦਿਆਂ ਨਾ ਚਾਹੁੰਦੇ ਹੋਣ ਹਰਸਿਮਰਤ ਕੌਰ ਬਾਦਲ, ਪਰ ਕਈ ਵੇਲੇ ਬੰਦਾ ਬੋਲਦਾ ਬੋਲਦਾ ਅਜਿਹਾ ਬੋਲ ਜਾਂਦਾ, ਫਿਰ ਸ਼ਬਦ ਵਾਪਸ ਨਹੀਂ ਲਏ ਜਾਂਦੇ। ਉਹਨਾਂ ਨੂੰ ਖਿਮਾ ਕਰ ਲੈਣੀ ਚਾਹੀਦੀ ਸੀ, ਲੇਕਿਨ ਨਹੀਂ, ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ। ਉਹ ਤੇ 3 ਦਿਨ ਬਾਅਦ bhagwant mann ਸਾਹਿਬ ਹੋਣਾਂ ਨੇ ਵੀ ਕਿਤੇ ਸਟੇਟਮੈਂਟ ਸੁਣੀ ਹੋਊਗੀ, ਇਸ ਕਰਕੇ ਉਹਨਾਂ ਨੇ ਪਹਿਲਾਂ ਟਵੀਟ ਜਾਰੀ ਕਰ ਦਿੱਤਾ ਤੇ ਫਿਰ ਬਾਅਦ ਚ ਪ੍ਰੈਸ ਬਿਆਨ ਜਾਰੀ ਕਰ ਦਿੱਤਾ। ਪਰ ਅਜਿਹੇ ਕੋਈ ਵੀ ਲੀਡਰ ਹੋਵੇ, ਮੈਨੂੰ ਲੱਗਦਾ ਕਿ ਉਹਨਾਂ ਨੂੰ ਅਜਿਹੀ ਤੁਲਨਾ ਕਰਨੀ ਚਾਹੀਦੀ। aam aadmi party ਨੂੰ ਵੀ ਭਗਤ ਸਿੰਘ ਦੇ ਨਾਲ ਤੁਲਨਾ ਨਹੀਂ ਕਰਨੀ ਚਾਹੀਦੀ। ਸਿਰ ਤੇ ਪੱਗਾਂ ਬੰਨ੍ਹਣ ਦੇ ਨਾਲ ਤੁਸੀਂ ਭਗਤ ਸਿੰਘ ਥੋੜ੍ਹਾ ਬਣ ਜਾਓਗੇ ਯਾਰ। ਤੁਹਾਡੇ ਕਿਹੜਾ MLA ਕਿਹੜਾ ਕੋਈ ਇਮਾਨਦਾਰੀ ਵਾਲਾ ਕੰਮ ਕਰ ਰਿਹਾ? ਕੀ ਤੁਹਾਡੇ ਦਿੱਲੀ ਵਾਲੇ ਮੰਤਰੀ ਜੇਲ੍ਹਾਂ 'ਚ ਵੀ ਬੈਠੇ ਹੋ, ਇਮਾਨਦਾਰੀ ਕਰਕੇ ਬੈਠੇ ਹੈਗੇ? ਅਭੀ ਸਿਰ ਤੇ ਪੱਗਾਂ ਬੰਨ੍ਹ ਕੇ ਤੁਸੀਂ ਕਹੋਗੇ ਅਸੀਂ ਭਗਤ ਸਿੰਘ ਦੇ ਵਾਰਸ ਆ। ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣਾ ਹੀ ਬਹੁਤ ਔਖਾ, ਸਿਰ ਤੇ ਪੱਗਾਂ ਬੰਨ੍ਹਣੀਆਂ ਤੇ ਸੌਖੀਆਂ, ਕੋਈ ਵੀ ਬੰਨ੍ਹ ਲੂਗਾ ਨਾ। ਉਹ ਇਹ ਕਰਕੇ ਕਿਸੇ ਵੀ ਵੱਡੀ ਸ਼ਖਸੀਅਤ ਦੇ ਨਾਲ ਜਿਹੜੇ ਗੁਰੂ ਪੀਰ ਪੈਗੰਬਰ ਸੂਰਵੀਰ ਯੋਧੇ ਨੇ, ਜਿਨ੍ਹਾਂ ਦੀਆਂ ਕੁਰਬਾਨੀਆਂ ਕਰਕੇ ਦੇਸ਼ ਆਜ਼ਾਦ ਹੋਇਆ ਹੋਵੇ ਜਾਂ ਜਿਨ੍ਹਾਂ ਦੇ ਫਲਸਫੇ ਦੇ ਨਾਲ ਦੁਨੀਆ ਟਿਕੀ ਹੋਈ ਹੈ, ਸਾਨੂੰ ਤਾਂ ਕਿਸੇ ਨੂੰ ਵੀ ਤੁਲਨਾ ਨਹੀਂ ਕਰਨੀ ਚਾਹੀਦੀ ਹੈਗੀ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ harsimrat ਕੌਰ ਬਾਦਲ ਉਹਨਾਂ ਨੂੰ ਬੋਲਦੇ ਬੋਲਦੇ ਅਜਿਹੇ ਸ਼ਬਦ ਬੋਲਣੇ ਚਾਹੀਦੇ ਸੀ। ਕਦੀ ਵੀ ਬਾਬੇ ਨਾਨਕ ਦਾ ਫਲਸਫੇ ਤੇ ਤੁਸੀਂ ਇਹ ਕਹਿ ਸਕਦੇ, ਇਹੋ shiromani akali dal ਕਹਿੰਦੇ ਹੁੰਦੇ ਜੇ 1997 ਚ ਸਰਕਾਰ ਬਣੀ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਪੈਦਾ ਕਰਨ, ਕਿੱਥੋਂ ਕਰ ਲੋਗੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਕਰ ਲੋਗੇ? ਇਸ ਕਰਕੇ ਲੀਡਰ ਦੇਸ਼ ਦਾ ਕੋਈ ਹੋਵੇ, ਅਜਿਹੀ ਕਿਸੇ ਵੇਲੇ ਉਹ ਟਿੱਪਣੀ ਕਰ ਜਾਂਦਾ ਹੈਗਾ ਜਿਹੜੀ ਟਿੱਪਣੀ ਦੇ ਨਾਲ ਉਹ ਨਾ ਤੇ ਉਹ ਅੱਗੇ ਜਾ ਸਕਦਾ, ਨਾ ਉਹ ਬੈਕ ਫੁੱਟ ਤੇ ਆ ਸਕਦਾ ਹੈਗਾ। ਪਰ ਹੁਣ ਕਿਉਂਕਿ ਚਰਚਾ ਸ਼ੁਰੂ ਹੋ ਚੁੱਕੀ ਆ, ਮੁੱਖ ਮੰਤਰੀ bhagwant mann ਉਹਨਾਂ ਨੇ ਟਿੱਪਣੀ ਕੀਤੀ, ਉਹ ਉਹਨਾਂ ਦੀ ਵਾਜਬ ਟਿੱਪਣੀ ਹੈਗੀ ਆ। ਹੁਣ ਦੇਖਦੇ ਇਸ ਮਸਲੇ ਦੇ ਵਿੱਚ ਧਾਮੀ ਸਾਹਿਬ ਕੀ ਬੋਲਦੇ ਹੈਗੇ ਨੇ, ਕਿਉਂਕਿ ਜਦੋਂ ਸਿੱਖ ਮਸਲਿਆਂ ਤੇ ਗੱਲ ਕਰਦੇ ਨੇ ਮੁੱਖ ਮੰਤਰੀ bhagwant mann, ਤੇ ਫਿਰ ਧਾਮੀ ਸਾਹਿਬ ਦੀ ਜ਼ਰੂਰ ਸਟੇਟਮੈਂਟ ਜਾਂ ਟਵੀਟ ਆ ਜਾਂਦਾ ਹੈਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਧਰਮ ਦੇ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ। ਪਰ ਮੈਨੂੰ ਲੱਗਦਾ ਕਿ ਜੇ harsimrat ਕੌਰ ਬਾਦਲ ਨੇ ਬੋਲਿਆ ਚਾਹੀਦਾ, ਉਹਨਾਂ ਨੂੰ ਇਸ ਤੇ ਕਲੈਰੀਫਿਕੇਸ਼ਨ ਕਰ ਦੇਣੀ ਚਾਹੀਦੀ ਹੈ ਕਿ shiromani akali dal ਦੀ ਜਿਹੜੀ ਤੱਕੜੀ ਨਾ, ਉਹਨੂੰ ਬਾਬੇ ਨਾਨਕ ਦੀ ਤੱਕੜੀ ਦੇ ਨਾਲ ਤੁਲਨਾ ਕਰਨੀ ਮੈਨੂੰ ਲੱਗਦਾ ਕਿ ਗੁਨਾਹ ਹੀ ਹੋਏਗਾ।
ਜੀ।